sant ਮਹਾਰਾਜ ਉਸ ਵਕਤ ਬਾਬਾ bishan singh ji, ਜਿਨ੍ਹਾਂ ਦਾ ਸੁਭਾਅ ਹਮੇਸ਼ਾ ਸੰਥਿਆ ਕਰਾ ਕੇ ਬਾਹਰ ਰਿਹਾ ਕਰਦੇ ਬਿਆਬਾਨ 'ਚ ਅਤੇ ਸ਼ਾਮ ਦੇ ਵਕਤ ਆਇਆ ਕਰਦੇ, ਉਹ ਆਪ ਜੀ ਸੰਥਿਆ ਕਰਾ ਕੇ ਬਾਹਰ ਜਾ ਰਹੇ ਸਨ। ਫਾਟਕਾਂ ਦੇ ਪਾਸ ਸੰਤਾਂ ਦੇ ਨਾਲ ਮੇਲ ਹੋਇਆ। ਸੰਤਾਂ ਨੂੰ ਨਮਸਕਾਰ ਕੀਤੀ, ਸੰਤਾਂ ਦਾ ਨਾਮ ਪੁੱਛਿਆ। sant ਕਹਿੰਦੇ ਇਸੇ ਸਰੀਰ ਦਾ ਨਾਂ ਹੀ ਹੈ। ਇਉਂ ਕਹਿ ਕੇ ਗੁਰਦੁਆਰੇ ਸਾਹਿਬ ਵਿੱਚ ਲੈ ਆਏ। ਲਿਆ ਕੇ ਉਹਨਾਂ ਦੇ ਆਸਣ ਕਰਾ ਦਿੱਤੇ। ਉਦੋਂ ਬਾਅਦ ਬਾਬਾ ਜੀ ਆ ਗਏ, ਕੇਸ਼ੋ ਦਾਸ ਆ ਗਿਆ। ਇਹ ਸਾਰੇ ਆ ਕੇ ਮਹਾਂਪੁਰਖਾਂ ਦੇ ਪਾਸ ਪੜ੍ਹਨ ਲੱਗ ਗਏ। ਜਿਸ ਵੇਲੇ ਸੰਤਾਂ ਦੇ ਪਾਸ ਆਏ ਸੀ, ਉਸ ਵੇਲੇ ਪਹਿਲ ਪੁਰੀਏ ਪੁੰਡਰਕ ਬਣਾ ਇਹ ਸ਼ਬਦ ਸੀ। ਉਹ ਸ਼ਬਦ ਤੋਂ ਲਾ ਕੇ ਸਾਰੀ ਕਥਾ ਪੂਰੀ ਕੀਤੀ। ਫਿਰ ਸੰਤਾਂ ਦੇ ਪਾਸ ਰਹਿੰਦਿਆਂ ਹੋਇਆਂ ਹਮੇਸ਼ਾ ਲਈ ਆਪ ਜੀ ਦਾ ਇਹ ਸੁਭਾਅ ਸੀ ਕਿ ਸੰਗਤਾਂ ਦੇ ਭਾਂਡੇ ਹੀ ਮਾਂਜਦੇ ਰਹਿੰਦੇ ਜਾਂ ਝਾੜੂ ਹੀ ਦਿੰਦੇ ਰਹਿੰਦੇ, ਇਹ ਸੁਭਾਅ 'ਚ ਰਹਿੰਦੇ ਤੇ ਸੰਗਤਾਂ ਦੇ ਜੂਠੇ ਜਿਹੜੇ ਬਰਤਨ ਹੈ ਉਹਨਾਂ ਦਾ ਜਲ ਪਾਣੀ ਛਕ ਜਾਂਦੇ। ਇਸ ਰੰਗ ਵਿੱਚ ਰਿਹਾ ਕਰਦੇ ਮਸਤੀ ਵਿੱਚ। ਇਸ ਤਰ੍ਹਾਂ ਮਸਤੀ 'ਚ ਰਹਿੰਦਿਆਂ ਹੋਇਆਂ ਕਦੇ ਪਾਣੀ 'ਚ ਹੀ ਬੈਠੇ ਰਹਿੰਦੇ। ਪਾਣੀ 'ਚ ਬੈਠਿਆਂ ਨੂੰ ਕਹਿੰਦੇ ਮੱਛੀਆਂ ਨੂੰ ਪਾਲਾ ਨਹੀਂ ਲੱਗਦਾ, ਸਾਨੂੰ ਕਿਉਂ ਲੱਗੇ ਠੰਡ ਵਿੱਚ। ਕਦੇ ਧੁੱਪੇ ਹੀ ਬੈਠੇ ਰਹਿੰਦੇ, ਕਹਿੰਦੇ ਸਾਨੂੰ ਗਰਮੀ ਕਿਉਂ ਲੱਗੇ, ਪ੍ਰੇਮ ਦੀ ਤਾਂ ਹੀ ਗਰਮੀ ਲੱਗਦੀ ਹੈ। ਇਸ ਪ੍ਰਕਾਰ ਤਪ ਕਰਦੇ, ਸਾਧਨ ਕਰਦੇ। ਇੱਕ ਦਿਨ ਦੀ ਗੱਲ ਹੈ ਕਿ ਸੇਵਾਦਾਰ ਜਿਹੜੇ ਸੀ ਸੰਤਾਂ ਦੇ ਨਾਲ ਕੋਈ ਨਹੀਂ ਸੀ ਰੱਖਦੇ ਬਾਬਾ bishan singh ji, ਉਹ ਬਾਹਰ ਜਾ ਕੇ ਆਪਣੀ ਖਾਰੀਆਂ ਦੇ ਪਾਸ ਪਹਿਲੇ ਪਾਸੇ ਜਗ੍ਹਾ ਹੈ ਇੱਕ, ਉੱਥੇ ਜਾ ਕੇ ਟਿੰਡ ਪਾਣੀ ਦੀ ਭਰ ਕੇ ਰੱਖ ਲਿਆ ਕਰਦੇ। ਜੇ ਤੇਹ ਕਰ ਲੱਗਦੀ ਉਦੋਂ ਪਾਣੀ ਪੀ ਲਿਆ ਕਰਦੇ। ਕਿਸੇ ਵਰਤ ਨੂੰ ਤਰਕ ਮਾਰੀ, ਕਹਿੰਦੇ ਐਡੇ mahatma ਤੁਹਾਨੂੰ ਕਥਾ ਕਰਾਉਂਦੇ ਆ, ਇੰਨੇ ਸਾਧੂ ਤੁਸੀਂ ਰਹਿੰਦੇ ਹੋ, ਸੰਤਾਂ ਨੂੰ ਪਾਣੀ ਵੀ ਨਹੀਂ ਤੁਸੀਂ ਪਜਾਉਂਦੇ ਕੋਈ। ਉਹ ਗੱਲ ਸੁਣ ਕੇ ਸੰਤਾਂ ਨੇ ਉਸ ਵੇਲੇ ਗੜਵਾ ਭਰ ਕੇ ਆਪਣੀ ਬੁੱਕਲ 'ਚ ਲੈ ਲਿਆ, ਲੋ ਤੋਂ ਬੁੱਕਲ 'ਚ ਲੈ ਕੇ ਉੱਥੇ ਖਾਰੀਆਂ ਜਿੱਥੇ ਸੁਣੇ ਸੀ ਪਰੇ ਤਪ ਕਰਨ ਵਾਲੇ ਥਾਂ 'ਚ ਉੱਥੇ ਚਲੇ ਗਏ। ਅੱਗੇ sant bishan singh ji ਨੂੰ ਤੇਹ ਲੱਗੀ ਹੋਈ ਸੀ। ਤੇਹ ਲੱਗੀ ਤੋਂ ਪਾਣੀ ਨੂੰ ਜਦੋਂ ਆ ਕੇ ਵੇਖਣ ਲੱਗੇ, ਉਹ ਟਿੰਡ ਜਿਹੜੀ ਸੀ ਹਿੱਲ ਕੇ ਡੁੱਲ ਗਈ ਤੇ ਪਾਣੀ ਸਾਰਾ ਉਹਦੇ ਚੋਂ ਮਿਟ ਗਿਆ। ਫਿਰ ਹੱਸ ਕੇ ਕਹਿੰਦੇ ਲੈ ਪੀ ਲਾ ਪਾਣੀ, ਆਪਣੇ ਮਨ ਨੂੰ ਕਹਿੰਦੇ ਆ। ਸੰਤਾਂ ਨੂੰ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਜਲ ਹਾਜ਼ਰ ਕੀਤਾ। ਹੱਸ ਕੇ ਕਹਿੰਦੇ ਤੈਨੂੰ ਕਿਹਨੇ ਭੇਜਿਆ? ਕਹਿੰਦੇ ਮਹਾਰਾਜ ਤੁਸੀਂ ਸੱਦਿਆ। ਇਸ ਪ੍ਰਕਾਰ ਕਹਿਣ ਤੋਂ ਬੜਾ ਆਪੋ ਵਿੱਚ ਹੀ ਪ੍ਰੇਮ ਪੈ ਗਿਆ। ਪ੍ਰੇਮ ਪੈਣ ਤੋਂ ਕਹਿੰਦੇ ਚੰਗਾ ਤੂੰ ਇੱਥੇ ਬੈਠ, ਵਾਹਿਗੁਰੂ ਦਾ ਜਾਪ ਕਰ। ਇਉਂ ਕਹਿ ਕੇ ਚਲੇ ਗਏ। ਆਪ ਜੀ ਵਾਹਿਗੁਰੂ ਮੰਤਰ ਚ ਇਸ ਤਰ੍ਹਾਂ ਜੁੜੇ ਹੋਏ ਸਨ। ਉਸ ਵੇਲੇ ਧਰਤੀ ਅਸਮਾਨ 'ਚ ਗੁਰੂ ਨਾਨਕ ਹੀ ਪ੍ਰਤੀਤ ਹੋਏ। ਇਹ ਜਦੋਂ ਪ੍ਰਤੀਤ ਹੋਇਆ, ਪੈਰ ਮਗਰੋਂ ਬਾਬਾ bishan singh ji ਆਏ। ਕੀ ਵੇਖਦੇ ਆ ਇਸ ਰੰਗ ਵਿੱਚ ਰੱਤਿਆਂ ਹੋਇਆਂ ਨੂੰ? ਕਹਿਣ ਲੱਗੇ ਗੁਰਮੁਖਾ ਅਸੀਂ ਕਿੱਥੇ ਪੈਰ ਰੱਖੀਏ, ਸਾਰਿਆਂ ਥਾਂ ਗੁਰੂ ਨਾਨਕ ਦਿਸਦਾ।
ਇਸ ਪ੍ਰਕਾਰ ਦੇ ਬਚਨ ਕਹੇ, ਧਿਆਨ ਨੂੰ ਗੁਪਤ ਰੱਖਿਆ ਕਰੋ, ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਉਹਨਾਂ ਦੀ ਸੁਰਤ ਨੂੰ ਉਸ ਪਾਸੋਂ ਜਿਹੜਾ ਬਾਹਰ ਪਸਾਰੀ ਵੀ ਦਿਖਦੀ ਸੀ ਉਹਨੂੰ ਸੰਕੋਚ ਦਿੱਤਾ। ਫਿਰ ਆ ਗਏ ਨਾਲ, ਕਦੇ ਵਿਰਾਗ ਚ ਆ ਕੇ ਗੱਡੀ ਹੇਠਾਂ ਪੈਣ ਵਾਸਤੇ ਸਿਰ ਰੱਖ ਕੇ ਪੈ ਜਾਂਦੇ। ਅਤੇ ਉਸ ਵੇਲੇ ਮਹਾਂਪੁਰਖਾਂ ਨੇ ਸੋਚਿਆ ਵੀ ਇਹ ਤਾਂ ਯੋਗ ਨਹੀਂ ਕਰਦੇ, ਇੰਨਾ ਵਿਰਾਗ ਕਰਦੇ ਆ, ਇਹਨਾਂ ਦੇ ਸਰੀਰ ਤੋਂ ਅਸੀਂ ਸੇਵਾ ਬੜੀ ਲੈਣੀ ਹੈ, ਇਹ ਯੋਗ ਨਹੀਂ ਕਰ ਰਹੇ। ਉਸ ਵਕਤ ਜੋ ਗੱਡੀ ਆ ਗਈ, ਸਿਰ ਰੱਖਿਆ ਹੋਇਆ, ਤੇ ਦੂਰੋਂ ਵੇਖਿਆ ਗੱਡੀ ਵਾਲਿਆਂ ਨੇ ਕਿ ਕੋਈ ਆਦਮੀ ਪਿਆ। ਉਹਨਾਂ ਨੇ ਕਿਹਾ ਵੀ ਮੁਰਦਾ ਨਾ ਕੋਈ ਹੋਵੇ। ਉਹ ਗੱਡੀ ਖੜਿਆ ਕੇ ਵੇਖਿਆ ਤੇ ਸਰੀਰ ਦੇ ਪ੍ਰਾਣ ਚੜੇ ਹੋਏ ਆ, ਤੇ ਪਾਸੇ ਕਰਕੇ ਲੈਣ ਦੇ ਅੱਗੇ ਲੈ ਗਏ ਗੱਡੀ। sant bishan singh ਵਾਪਸ ਆ ਕਹਿੰਦੇ, ਪੁਰਖਾ ਤੂੰ ਕੀ ਕਰਨਾ ਹੈ, ਅੱਗੇ ਵਾਸਤੇ ਆਤਮਘਾਤ ਨਹੀਂ ਉਹ ਕਰਨਾ, ਸਾਨੂੰ ਪਤਾ ਤੁਸੀਂ ਤੁਹਾਥੋਂ ਸੇਵਾ ਗੁਰੂ ਨਾਨਕ ਸਾਹਿਬ ਨੂੰ ਕਿੰਨੀ ਲੈਣੀ ਹੈ। ਇਸ ਵਿਰਾਗ ਵਿੱਚ ਵੇਖ ਕੇ ਫਿਰ ਵਾਪਸ ਲੈ ਆਏ। ਉਹ ਕਥਾ ਪੂਰੀ ਹੋਈ, ਹਜੂਰ ਸਾਹਿਬ sant ਮਹਾਰਾਜ ਚਲੇ ਗਏ। ਹਜੂਰ ਸਾਹਿਬ ਵਿੱਚ ਜਾ ਕੇ ਪਿੱਛੇ murale sant ਬਰਾਬ ਹੋ ਕੇ ਅੰਮ੍ਰਿਤਸਰ ਆਏ। ਬਾਬੇ ਹਮੀਰ ਸਿੰਘ ਨੂੰ ਪਹਿਲੀ ਕਥਾ ਤੋਰੀ ਸੀ ਉਸ ਵਕਤ। ਉਸ ਵਕਤ ਚਾਲੀ ਦਿਨ sant ਉੱਥੇ ਰਹੇ। ਚਾਲੀ ਦਿਨ ਬਾਅਦ sant ਹਜੂਰ ਸਾਹਿਬ ਤੋਂ ਪਟਨੇ ਸਾਹਿਬ ਦੇ ਦਰਸ਼ਨ ਕਰਕੇ ਬਾਬਾ bishan singh ji ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਫਿਰ ਨਾਲ ਲਿਜਾ ਕੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਪੜ੍ਹਾਈ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਵੀ ਬਹੁਤ ਸਾਰੇ ਸਾਧੂ ਪੜ੍ਹਦੇ ਸਨ। sant mahapurakh ਜਿਨ੍ਹਾਂ ਦਾ ਆਪਾਂ ਛੱਬੀ ਨੂੰ ਆਪਾਂ ਯਾਦਗਾਰ ਮਨਾ ਚੁੱਕੇ, sant mahapurakh ਵੀ ਪਹਿਲਾਂ ਸੰਤਾਂ ਤੋਂ ਆਏ ਹੋਏ ਸਨ, ਬਾਬਾ ਸੰਤ ਭਾਗ ਸਿੰਘ ਜੀ। ਅਤੇ ਇਸੇ ਪ੍ਰਕਾਰ ਹੋਰ mahatma ਵੀ ਬੜੇ ਸਨ। ਇਹ ਸਾਰੇ mahatma ਸੰਤਾਂ ਦੇ ਆਉਣ ਤੋਂ ਪਹਿਲਾਂ ਆਏ ਹੋਏ, ਸੰਤਾਂ ਦੇ ਨਾਲ ਹੀ ਰਿਹਾ ਕਰਦੇ ਸਨ। ਆਪ ਜੀ ਸ਼ਾਮਲ ਹੋ ਕੇ ਸੇਵਾ ਜੁੜੇ ਰਹੇ। ਇਸ ਪ੍ਰਕਾਰ ਉਹ ਸਾਰੀ ਕਥਾ ਕਰਦਿਆਂ ਹੋਇਆਂ ਇੱਕ ਦਿਨ ਦਿਨ ਦੀ ਗੱਲ ਹੈ, ਕਹਿੰਦੇ ਵੀ ਨੀਂਦ ਆਉਣ ਤੋਂ ਸੰਤਾਂ ਨੇ ਕਿਹਾ ਕੀ ਬਚਾਅ ਦਾ ਉਪਾਅ ਹੈ। ਸਾਰੀ ਰਾਤ sant ਜਾਗਿਆ ਕਰਦੇ, ਦਿਨੇ ਇੱਕ ਘੰਟਾ ਵਿਰਾਜਿਆ ਕਰਦੇ ਬਾਰਾਂ ਤੋਂ ਇੱਕ ਤੱਕ, ਨਹੀਂ ਤਾਂ ਤੇਈ ਘੰਟੇ ਸਿਮਰਨ ਕੀ ਲਾਉਂਦੇ। ਕਥਾ 'ਚ ਤੇ ਸਿਮਰਨ ਵਿੱਚ ਤਾਰਿਆਂ ਦੀ ਛਾਵੇਂ ਕਥਾ ਕਰਾਇਆ ਕਰਦੇ। ਇਹ ਪੁੱਛਿਆ ਕਿਤੇ ਨਿਕਲ ਗਿਆ ਕਿਸੇ ਨੇ, ਮਹਾਰਾਜ ਤੇ ਚੱਕੀ ਪੀਂਦੇ ਰਿਹਾ ਕਰੀਏ, ਫੇਰ ਨੀਂਦ ਤੋਂ ਬਚ ਰਹੀਦਾ। ਇਹ ਸੁਣ ਕੇ ਬਾਬਾ bishan singh ji ਚੱਕੀ ਪੀਣ ਲੱਗ ਗਏ, ਰਾਤ ਨੂੰ ਚੱਕੀ ਪੀਆ ਕਰਨ। ਇਹ ਫਿਰ ਜਦੋਂ ਪਤਾ ਲੱਗਾ sant ਆਪ ਚੱਕੀ ਦੇ ਨਾਲ ਆ ਕੇ ਲਾਗੇ, ਮਹਾਰਾਜ ਮੈਨੂੰ ਆਗਿਆ ਦਿਓ।
ਫਿਰ ਇੱਕ ਦੋ ਦਿਨ ਤਾਂ sant bishan singh ਜੀ ਨਾਲ ਬਹਿੰਦੇ ਰਹੇ। ਫਿਰ ਇਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਹੀ ਪੀਹਾ ਕਰਾਂਗਾ। ਆਪ ਸਾਰੀ ਰਾਤ ਇਸੇ ਤਰ੍ਹਾਂ ਪੀਹਾ ਕਰਦੇ ਤੇ ਲੰਗਰ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਆਟਾ ਘੱਟ ਤੋਂ ਘੱਟ ਇਹਨਾਂ ਵੱਲੋਂ ਹੀ ਪਿਆ ਕਰਦਾ। ਇਸ ਪ੍ਰਕਾਰ ਜਦੋਂ ਸੇਵਾ ਹੁੰਦੀ, ਇੱਕ ਦਿਨ ਦੀ ਗੱਲ ਹੈ, ਰਾਤ ਨੂੰ ਵੱਡੀ ਰਾਤ ਸੀ, ਇੱਕ ਭਾਈ ਬਹੁਤ ਬਕਰਾਲ ਭਾਰੀ ਆਕਾਰ ਵਾਲਾ, ਜਿਹਦੇ ਪਾਥੀ ਮਜਬੀ ਹੱਥੀਂ ਪਕੜੀ ਹੈ, ਕੋਈ ਭਿਆਨਕ ਚੀਜ਼ ਆਈ ਤੇ ਉਸ ਵੇਲੇ ਜਦੋਂ ਭਿਆਨਕ ਚੀਜ਼ ਆਈ ਤੇ ਸੰਤ ਸੁੰਦਰ ਸਿੰਘ ਜੀ ਨੂੰ ਉੱਠ ਕੇ ਉਹਦੇ ਲੱਤ ਮਾਰੀ। ਜਦੋਂ ਲੱਤ ਮਾਰੀ ਉਹ ਕੋਈ ਚੀਜ਼ ਨਹੀਂ ਸੀ, ਕੰਧ ਵਿੱਚ ਲੱਤ ਵੱਜੀ। ਸੰਤ bishan singh ਜੀ ਆ ਗਏ, ਕਹਿਣ ਲੱਗੇ, ਪੁਰਖਾ ਇਹ ਤੇਰਾ ਕੋਈ ਪੂਰਬਲੇ ਜਨਮ ਦਾ ਬੈਰੀ ਸੀ, ਇਹ ਤੈਨੂੰ ਨਾਸ਼ ਕਰਨ ਵਾਸਤੇ ਆਇਆ ਸੀ। ਤੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਕੀ ਪੀਂਹਦਾ ਸੀ ਤੇ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ, ਇਹ ਤੇਰਾ ਪਾਪ ਇਉਂ ਖਤਮ ਹੋਇਆ, ਤੈਨੂੰ ਦਿਖਾਈ ਦੇ ਕੇ ਉਹ ਸਮਾਪਤ ਹੋ ਗਿਆ। ਇਸ ਪ੍ਰਕਾਰ ਕਰਦਿਆਂ ਕਰਾਉਂਦਿਆਂ ਸਾਧ ਸੰਗਤ ਜੀ ਬੜੀ ਟਹਿਲ ਕਰਦੇ, ਬੜਾ ਪਿਆਰ ਵਿੱਚ ਰਹਿੰਦੇ। ਸੰਤ ਮਹਾਰਾਜ ਬੜਾ ਪਿਆਰ ਕਰਦੇ, ਸੰਤ ਭਾਗ ਸਿੰਘ ਜੀ ਹੋਰ mahatma ਬਹੁਤ ਸਾਰੇ ਸਾਧੂ ਨਾਲ ਰਿਹਾ ਕਰਦੇ। ਗਊਆਂ ਬਹੁਤ ਸਾਰੀਆਂ ਹੁੰਦੀਆਂ, ਉਹਦਾ ਦੁੱਧ ਹਮੇਸ਼ਾ ਰਾਤ ਨੂੰ ਸਾਰੇ ਸਾਧੂ ਨੂੰ ਇੱਕ ਗਲਾਸ ਪਿਆਇਆ ਜਾਇਆ ਕਰਦਾ, ਲੰਗਰ ਬੜਾ ਉੱਤਮ ਚਲਾਇਆ ਕਰਦੇ। ਆਪ ਦਾ ਇਹ ਬਚਨ ਸੀ ਸੰਤ ਬਿਸ਼ਨ ਸਿੰਘ ਦਾ ਵੀ ਜੇ ਗੱਲਾਂ ਕਰਦੇ ਹੋਣਗੇ ਅਸੀਂ ਡੇਰੇ ਨਹੀਂ ਵਾਪਸ ਆਉਣਾ। ਜਦੋਂ ਉਹਨਾਂ ਸੰਗਤ ਨੂੰ ਕੋਈ ਸੁਖਮਨੀ ਸਾਹਿਬ ਪੜ੍ਹਨ ਲੱਗ ਜਾਂਦਾ, ਕੋਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਜਾਂਦਾ, ਇਉਂ ਸਾਰੇ ਡੇਰੇ ਜਾਪ ਹੋਣ ਲੱਗ ਜਾਂਦਾ, ਫਿਰ ਉਹ ਬਾਬਾ ਜੀ ਆਇਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਸੰਤ bishan singh ਦੇ ਪਾਸੋਂ ਵਿੱਦਿਆ ਪ੍ਰਾਪਤ ਕੀਤੀ। ਸੰਤ bishan singh ਜੀ mahapurakh ਉਹ ਡੂਢ ਕਥਾ ਕਰਾ ਕੇ ਫਿਰ ਮਹਾਰਾਜ ਸਾਹਿਬ ਦੀ ਆਗਿਆ ਦੇ ਅਨੁਸਾਰ ਵਾਹਿਗੁਰੂ ਦੀ ਆਗਿਆ ਨਾਲ ਸਰੀਰ ਨਵਾਂ ਨਰੋਆ ਸੀ। ਕਹਿੰਦੇ ਸਾਡਾ ਅਖੰਡ ਪਾਠ ਸੁਣਨ ਨੂੰ ਚਿੱਤ ਕਰਦਾ। ਅਖੰਡ ਪਾਠ ਸੁਣ ਕੇ ਜਦੋਂ ਭੋਗ ਪੈ ਗਿਆ, ਡਾਕਟਰ ਨੂੰ ਨਬਜ਼ ਵਿਖਾਈ ਕਿ ਦੱਸ ਬਈ ਸਾਨੂੰ ਕੋਈ ਬਿਮਾਰੀ ਤਾਂ ਨਹੀਂ। ਕਹਿੰਦੇ ਮਹਾਰਾਜ ਬਾਲਕ ਵਰਗੀ ਨਬਜ਼ ਹੈ। ਕਹਿੰਦੇ ਇਸੇ ਤਰ੍ਹਾਂ ਭਜਨ ਸਿਮਰਨ ਦਾ ਲਾਹਾ ਹੁੰਦਾ, ਲਓ ਹੁਣ ਫਤਿਹ ਗਜਾਉਂਦੇ ਆ। ਉਸ ਵੇਲੇ ਫਤਿਹ ਗਜਾ ਕੇ ਚੜ੍ਹਾਈ ਸੰਤ bishan singh ਜੀ murale ਵਿੱਚ ਕਰ ਗਏ ਸਨ। ਇਹ ਸਾਧ ਸੰਗਤ ਜੀ ਇਹ ਚੌਂਟੇ ਦੀ ਗੱਲ ਹੈ, ਉੱਨੀ ਸੌ ਚੌਂਹਠ ਬਿਕਰਮੀ ਵਿੱਚ ਬਾਬਾ bishan singh ਜੀ ਨੇ ਚੜ੍ਹਾਈ ਕੀਤੀ। ਇਹ ਕੌਂਤਕ ਤੋਂ ਬਾਅਦ ਫਿਰ ਸੰਤ ਉੱਥੋਂ ਉਪਰਾਮ ਹੋ ਗਏ।